ਕੀ ਹਾਲ ਆ? ਤੁਸੀਂ ਆ ਨਹੀਂ ਸਕਦੇ, ਬਾਹਰ ਆ ਨਹੀਂ ਸਕਦੇ ਜੀ ਸੁਣ ਕੇ।
ਇੱਕ ਨਾ
ਇੱਕ ਆਪਣਾ ਕਿਤਾਬ ਆ ਮੇਰੀ ਆਈ, ਇੱਥੇ ਆ ਜਾ ਮੈਂ ਤੁਹਾਡੇ ਕੋਲ 2 ਮਿੰਟ ਬਾਈ ਜੀ।
ਮੈਂ ਹੀ ਕਰ ਲੂੰ, ਮੈਂ ਹੀ ਕਰ ਲੂੰ, ਤੁਸੀਂ ਉਹ ਦਿਓ।
ਬਾਈ ਜੀ, ਮੈਂ ਕਿਤਾਬ ਦੇਣੀ ਤੁਹਾਨੂੰ, ਆਪਣੀ ਮਿਲਿਆ ਨੂੰ ਬੜਾ ਚਿਰ ਹੋ ਗਿਆ।
ਆ ਮਾਈਕ ਲਾਇਓ ਮਾੜਾ ਜਿਹਾ, ਮਾਈਕ ਲਾ ਲਓ।
ਮੈਂ ਲੈ
ਸਾਜਨ, ਸਾਜਨ।
ਆ ਵੀ ਲਾ ਲੈਂਦੇ ਹਾਂ ਨਾ, ਥੋੜ੍ਹੀ ਜਿਹੀ ਗੱਲਬਾਤ ਕਰ ਲਾਂਗੇ ਨਾ ਆਪਾਂ।
ਬਸ ਆ ਲੱਗਿਆ ਬਾਈ ਜੀ। ਹੈਂ? ਮੈਂ ਭੇਜ ਦੂੰ।
ਆਜੋ, ਆਜੋ।
ਚਲੋ, ਚਲੋ। ਇਹ ਬਾਈ ਜੀ ਕਿਤਾਬ ਹੈ, ਮੇਰੀ ਵਾਰਤਕ ਹੈ, ਲੇਖਾਂ ਦੀ ਕਿਤਾਬ ਸੀ।
ਗੁਰਨੈਬ ਸਾਜਨ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਨੇ, ਜਦੋਂ ਅਜੀਤ ਚ ਲਿਖਦੇ ਹੁੰਦੇ ਆ ਕਲਾਕਾਰਾਂ ਬਾਰੇ, ਮੈਂ ਬੜਾ ਪਿੰਡ ਵੀ ਜਾਂਦਾ ਰਿਹਾ। ਸੋ ਅੱਜ ਅਸੀਂ ਭੁੱਚੋ ਮੰਡੀ ਕਿਸਾਨ ਮੇਲਾ ਸੀ, ਅਚਾਨਕ ਬਾਈ ਜੀ ਮਿਲ ਗਏ।
ਬਹੁਤ ਧੰਨਵਾਦ।
ਬਹੁਤ ਸੋਹਣੀ ਕਿਤਾਬ ਸਿਮਰਨ ਤੇ ਗੁਰਨੈਬ ਸਾਜਨ ਦਿਓਣ ਹੋਰਾਂ ਨੇ ਲਿਖੀ ਆ। ਤੇ
ਮੈਂ ਤਾਂ ਕੈਨੇਡਾ ਵੀ ਉਡੀਕਦਾ ਰਿਹਾ, ਮੈਂ ਤੁਹਾਨੂੰ ਆਓਗੇ ਕਿਤੇ। ਉੱਥੇ 5-6 ਮਹੀਨੇ ਲਾ ਆਇਆ ਮੈਂ।
ਅੱਛਾ, ਕੈਨੇਡਾ।
ਤੇ ਇਹ ਮੇਰੀ ਸਿਮਰਨ ਦਾ ਪਾਤਰ ਹੀ ਉੱਥੇ ਹੀ ਆ।
ਓਕੇ।
ਮੁਹੱਬਤਾਂ ਦੀ ਕਹਾਣੀ ਆ।
ਵਾਹ ਜੀ।
ਫੋਟੋਗ੍ਰਾਫਰ ਦੀ ਤੇ ਇਹ ਮੇਰੀ ਜ਼ਿੰਦਗੀ ਦੀ। ਤੇ
ਨਹੀਂ, ਤੁਸੀਂ ਫਿਰ ਉੱਥੇ ਕਿਹੜੇ ਸ਼ਹਿਰ 'ਚ ਸੀ?
ਮੈਂ ਐਡਮਿੰਟਨ ਗਿਆ ਸੀ ਤੇ ਸਰੀ।
ਸਰੀ।
ਸਰੀ ਰਿਹਾ ਜ਼ਿਆਦੇ। ਬੜੇ ਨਜ਼ਾਰੇ ਲੈ ਕੇ ਆਏ ਮਿੱਤਰ ਪਿਆਰੇ ਨੇ ਤੁਹਾਡੇ ਵਾਸਤੇ।
Thank you ਜੀ, ਬਹੁਤ ਬਹੁਤ ਮਿਹਰਬਾਨੀ।
ਮਿਲਿਆਂ ਨੂੰ ਬਹੁਤ ਟਾਈਮ ਹੋ ਗਿਆ ਸੀ।
ਨਹੀਂ ਨਹੀਂ, ਮਿਲਾਂਗੇ ਆਪਾਂ।
ਤੇ ਬਾਈ ਜੀ, ਹੋਰ ਅਸੀਂ ਇੱਕ ਜਿਵੇਂ ਗੁਰਮੁਖੀ ਦਾ ਬੇਟਾ ਸੀ, ਉੱਥੇ ਸ਼ੂਟਿੰਗ ਕਰਕੇ ਆਏ ਫਿਲਮ ਦੀ ਕੈਨੇਡਾ, ਚਾਰ ਪੰਜ ਫਿਲਮਾਂ ਦੀ, ਤੇ ਇੱਥੇ ਹੁਣ ਸ਼ੂਟਿੰਗ ਕਰੀ ਜਾਂਦੇ ਆ।
ਕਰੋ, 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 ਵਧੀਆ।
ਹਾਂ, ਵਧੀਆ ਬਣਾਈ ਜਾਂਦੇ ਆ, ਤੁਹਾਡੇ ਕੋਲੇ ਬਣਾਵਾਂਗੇ ਪ੍ਰੋਗਰਾਮ ਕਿਤੇ, ਹੈਂ।
ਆਲ the best ਬਾਈ।
ਬਹੁਤ ਧੰਨਵਾਦ। ਫੋਟੋ ਆ, ਕਿਤਾਬ ਐ ਕਰ ਲਓ ਜੀ।
ਓਕੇ ਜੀ, ਬਹੁਤ ਬਹੁਤ।
ਬਹੁਤ ਧੰਨਵਾਦ। ਮਿਲਦੇ ਆ, ਬਾਅਦ ਚ ਮਿਲਦੇ ਆ ਨਾ, ਤੁਸੀਂ ਥੋੜ੍ਹਾ ਜਿਹਾ ਆ ਜਾਓ ਤੁਸੀਂ ਵੀ, ਮੈਂ ਕਰ ਲੈਂਦਾ ਫੋਟੋ।
ਹੋਰ ਠੀਕ ਠਾਕ ਹੈ?
ਰੰਗੀਲਾ ਜੀ ਨੇ ਜੀ, ਬਹੁਤ ਆਪਣੇ ਰੰਗੀਲਾ, ਨਾਮ ਹੀ ਰੰਗੀਲਾ।
ਰੰਗੀਲਾ ਸਾਹਿਬ, thank you ਜੀ, ਬਹੁਤ ਬਹੁਤ ਸ਼ੁਕਰੀਆ।
ਆ ਵੀਡੀਓ ਚੱਲੀ ਜਾਂਦੀ ਹੈ ਬਾਈ ਜੀ। ਬਹੁਤ ਬਹੁਤ।